ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਪਿਆਰੇ ਕਿਸਾਨ ਅਤੇ ਮਜ਼ਦੂਰ ਭਰਾਵੋ, ਤੁਹਾਨੂੰ ਪਤਾ ਹੀ ਹੈ ਕਿ ਜੋ ਪਿਛਲੀ ਦਿਨੀਂ ਆਪਣੇ ਬਹੁਤ ਹੀ ਪਿਆਰੇ ਸਾਡੇ ਮਿੱਤਰ ਦੋਸਤ ਆਪਣੇ ਕਿਸਾਨ ਆਗੂ ਚਰਨ ਸਿੰਘ ਜੀ ਬਡਵਾਲਾ, ਜੋ ਕਿ ਖਨੌਰੀ ਬਾਰਡਰ ਲਗਾਤਾਰ ਡਿਊਟੀ ਦੇ ਰਹੇ ਸਨ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਟਰੇਲੀ ਦੇ ਕੋਲ, ਉਹਨਾਂ ਨੇ ਆਪਣੀ ਦਵਾਈ ਲੈਣੇ ਖਾਤਰ ਚੰਡੀਗੜ੍ਹ ਆਉਣਾ ਤਾ। ਦੂਏ ਦਿਨ ਉਹ ਦਵਾਈ ਲੈਣ ਚੰਡੀਗੜ੍ਹ ਖਨੌਰੀ ਬਾਰਡਰ ਤੋਂ ਰਵਾਨਾ ਹੋ ਗਏ। ਰਸਤੇ ਦੇ ਵਿੱਚ ਜਦ ਉਹ ਚੰਡੀਗੜ੍ਹ ਦੇ ਕੋਲ ਲਗਭਗ ਸੱਤ ਅੱਠ ਕਿਲੋਮੀਟਰ ਪਿੱਛੇ ਰਹਿ ਗਏ, ਇੱਧਰ ਨੂੰ ਕੁਲਾਲੀਆ ਰੋਡ ਨੂੰ ਜਾ ਰਹੇ ਤੇ ਮਾਜਰੀ ਉੱਥੇ ਬਲਾਕ ਜਿਹੜਾ ਆਉਂਦਾ ਉਹਦੇ ਕੋਲ ਚੱਲ ਕੇ ਇੱਕ ਗਾਂ ਆ ਗਈ। ਗਾਂ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ। ਕਈ ਦਿਨ ਉਹ ਹਸਪਤਾਲ ਦੇ ਵਿੱਚ ਦਾਖਲ ਰਹੇ, ਜਿਨ੍ਹਾਂ ਦੀ ਬਾਅਦ ਡੈਥ ਹੋ ਗਈ। ਸਰਕਾਰ ਨੇ ਸਾਡੇ ਨਾਲ ਕਿਸਾਨ ਜਥੇਬੰਦੀ ਦੇ ਨਾਲ ਵਾਅਦਾ ਕੀਤਾ ਤਾ ਵੀ ਪੰਜ ਲੱਖ ਰੁਪਈਆ ਉਹਦੇ ਪਰਿਵਾਰ ਨੂੰ ਦੇਵਾਂਗੇ, ਇੱਕ ਸਰਕਾਰੀ ਨੌਕਰੀ ਉਹਦੇ ਬੇਟੇ ਨੂੰ, ਜੋ ਕਿ ਸਰਕਾਰ ਹੁਣ ਟਾਲ ਮਟੋਲੇ ਕਰ ਰਹੀ ਹੈ। ਉਹਨਾਂ ਦੀ ਬਾਡੀ ਚੰਡੀਗੜ੍ਹ ਦੇ ਵਿੱਚ ਪਈ ਹੈ। ਕੱਲ੍ਹ ਨੂੰ ਮਾਧੋਪੁਰ ਚੌਂਕ ਵਿੱਚ ਕਿਸਾਨਾਂ ਨੇ ਸਾਰਿਆਂ ਨੇ ਦਸ ਵਜੇ ਇੱਕ ਧਰਨਾ ਸ਼ੁਰੂ ਕਰਨਾ ਹੈ, ਜੋ ਕਿ ਉੱਥੇ ਰੋਡ ਜਾਮ ਕੀਤਾ ਜਾਏਗਾ। ਅਸੀਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਰਾਵੋ, ਬੇਨਤੀ ਹੈ ਹੱਥ ਬੰਨ੍ਹ ਕੇ, ਤੁਸੀਂ ਸਹੀ ਦਸ ਵਜੇ ਉੱਥੇ ਮਾਧੋਪੁਰ ਚੌਂਕ ਪਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਜਿੰਨੇ ਵੀ ਸਾਡੇ ਕਿਸਾਨ ਭਰਾ ਹੈਗੇ ਆ, ਮਜ਼ਦੂਰ ਭਰਾ ਹੈਗੇ ਆ ਸਾਡੇ, ਇਹ ਲੜਾਈ ਸਾਰਿਆਂ ਦੀ ਭਰਾਵੋ ਸਾਂਝੀ ਆ, ਇਕੱਲੇ ਹੀ ਕਿਸਾਨਾਂ ਦੀ ਲੜਾਈ ਨਹੀਂ, ਮਜ਼ਦੂਰਾਂ ਦੀ ਵੀ ਲੜਾਈ ਹੈ ਇਹ। ਜੋ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬਿਆਸੀ ਦਿਨ ਹੋ ਗਏ ਜੋ ਮਰਨ ਵਰਤ ਜਿਨ੍ਹਾਂ ਦਾ ਜਾਰੀ ਹੈ। ਇਸ ਲਈ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕੱਲ੍ਹ ਨੂੰ ਦਸ ਵਜੇ ਸਹੀ ਮਾਧੋਪੁਰ ਚੌਂਕ ਪਹੁੰਚਣ ਦੀ ਕਿਰਪਾਲਤਾ ਕਰਨੀ, ਉਸ ਕਿਸਾਨ ਨੂੰ ਆਪਾਂ ਇਨਸਾਫ ਦਵਾਈਏ। ਇੱਕ ਤੁਹਾਨੂੰ ਮੈਂ ਹੋਰ ਜਾਣਕਾਰੀ ਵਿੱਚ ਵਾਧਾ ਕਰਾਂ ਭਰਾਵੋ, ਇੱਕ ਮੋਰਚਾ ਲੱਗਿਆ ਸੀ ਆਪਣੇ ਫਰੀਦਕੋਟ, ਉੱਥੇ ਟੀ ਪੁਆਇੰਟ ਆਉਣਾ ਜਿਹੜਾ ਆਉਂਦਾ ਉਹਦੇ ਉੱਪਰ ਸਾਡੇ ਸਾਡੇ ਜਦ ਮੰਤਰੀ ਹੁੰਦੇ ਤੇ ਖੇਤੀਬਾੜੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਨੇ ਵੀ ਵਾਅਦਾ ਕਰਿਆ ਤਾ ਕਿਸਾਨਾਂ ਦੇ ਨਾਲ ਕਿ ਕੋਈ ਦਾ ਵੀ ਐਕਸੀਡੈਂਟ ਚਾਹੇ ਮਜ਼ਦੂਰ ਦਾ ਗਾਂ ਪਸ਼ੂ ਨਾਲ ਹੁੰਦਾ ਹੈ, ਅਵਾਰਾ ਪਸ਼ੂ ਨਾਲ ਐਕਸੀਡੈਂਟ ਹੁੰਦਾ, ਦਸ ਲੱਖ ਰੁਪਈਆ ਸਰਕਾਰ ਦਊਗੀ। ਉਹ ਵਾਅਦੇ ਤੇ ਇਹ ਮੁੱਕਰ ਚੁੱਕੇ ਆ। ਦਸ ਲੱਖ ਰੁਪਈਆ ਦੇਣ ਦਾ ਸਰਕਾਰ ਦਾ ਫਰਜ਼ ਬਣਦਾ ਤਾ, ਇਹਦਾ ਪੰਜ ਲੱਖ ਰੁਪਈਆ ਚੈੱਕ ਦੇਣ ਤੇ ਵੀ ਸਰਕਾਰ ਹਾਲੇ ਮੁੱਕਰ ਰਹੀ ਆ ਔਰ ਉਹ ਨੌਕਰੀ ਹੈ। ਅਸੀਂ ਬੇਨਤੀ ਸਰਕਾਰ ਨੂੰ ਇਹੀ ਕਰਦੇ ਹਾਂ ਕਿ ਆਪਣੇ ਵਾਅਦਿਆਂ ਨੂੰ ਭਾਈ ਚੇਤੇ ਕਰ ਲਓ, ਜੋ ਕਿ ਤੁਸੀਂ ਵਾਅਦੇ ਕੀਤੇ ਸੀ ਕਿਸਾਨਾਂ ਨਾਲ ਆਮ ਪਾਰਟੀ ਸਰਕਾਰ ਨੇ, ਦਸ ਲੱਖ ਰੁਪਏ ਤੁਸੀਂ ਵਾਅਦਾ ਕਰਿਆ ਤਾਂ ਜੋ ਹੁਣ ਤੁਸੀਂ ਮੁੱਕਰ ਰਹੇ ਹੈ। ਪੰਜ ਲੱਖ ਰੁਪਏ ਦਾ ਚੈੱਕ ਆ ਜਿਹੜਾ ਹਾਲ ਵੀ ਸਰਕਾਰ ਨੇ ਕਿਸਾਨ ਦੇ ਪਰਿਵਾਰ ਨੂੰ ਨਹੀਂ ਦਿੱਤਾ ਹੈਗਾ। ਕਿਰਪਾ ਕਰਕੇ ਬੇਨਤੀ ਹੈ ਕਿ ਭਰਾਵੋ, ਆਓ ਇਕੱਠੇ ਹੋਈਏ, ਰਲੀਏ, ਆਪਾਂ ਏਕਾ ਕਰੀਏ ਸਾਰਾ। ਜੋ ਸਰਕਾਰ ਨੇ ਵਾਅਦੇ ਕਰੇ ਆ ਉਹਨੂੰ ਚੇਤੇ ਕਰਾਈਏ। ਹਰ ਇੱਕ, ਚਾਹੇ ਕਿਸਾਨ ਆ ਚਾਹੇ ਮਜ਼ਦੂਰ ਆ, ਕੋਈ ਵੀ ਹੋਵੇ, ਅਵਾਰਾ ਪਸ਼ੂਆਂ ਦੇ ਨਾਲ ਐਕਸੀਡੈਂਟ ਕਰ ਹੁੰਦਾ ਹੈ ਜਾਂ ਡੈਥ ਹੁੰਦੀ ਹੈ, ਸਰਕਾਰ ਉਹਦੀ ਬਾਂਹ ਫੜੇ, ਦਸ ਲੱਖ ਰੁਪਈਆ ਪਰਿਵਾਰ ਨੂੰ ਮਿਲੇ, ਸਹਾਇਤਾ ਮਿਲੇ, ਮਾਲੀ ਸਹਾਇਤਾ, ਇੱਕ ਨੌਕਰੀ ਮਿਲੇ। ਸਾਡੀ ਇਹ ਮੰਗ ਹੈ ਕਿ ਪਰਿਵਾਰ ਨੂੰ ਇਨਸਾਫ ਦਿਵਾਉਣਾ ਆਪਾਂ ਨੇ। ਕੱਲ ਨੂੰ ਦਸ ਵਜੇ ਸਹੀ ਮਾਧੋਪੁਰ ਚੌਕ ਵਿੱਚ ਸਾਰੇ ਭਰਾਵਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਇੰਨੀਆਂ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।